ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਾਂਗੇ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ ਕਿ ਜਿਹੜੇ ਪੇਪਰ ਜਿਨ੍ਹਾਂ ਨੇ ਭਰੇ ਆ ਨਵੰਬਰ ਦੇ ਵਿੱਚ ਦੋ ਹਜ਼ਾਰ ਚੌਵੀ ਵਿੱਚ, ਉਹ ਪੇਪਰਾਂ ਦਾ ਕੀ ਹਿਸਾਬ ਕਿਤਾਬ ਆ, ਉਹ ਕਦੋਂ ਓਪਨ ਹੋਣੇ ਆ ਤੇ ਕਦੋਂ ਉਹ ਨਿਕਲਣੇ ਸ਼ੁਰੂ ਹੋਣੇ ਆ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰ ਲਾਂਗੇ। ਤੇ ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰ ਲਾਂਗੇ ਕਿ ਹੁਣ ਨਵੇਂ ਪੇਪਰ ਜਿਹੜੇ ਆ, Italy ਦੇ ਪੇਪਰ ਕਦੋਂ ਓਪਨ ਹੋਣੇ ਆ, ਜਿਹੜੀ ਫਲੂਸੀ ਓਪਨ ਹੁੰਦੀ ਹੁੰਦੀ ਆ ਉਹ ਹੁਣ ਕਦੋਂ ਓਪਨ ਹੋਣੇ ਆ, ਜਿਨ੍ਹਾਂ ਨੇ ਨਵੰਬਰ ਵਿੱਚ ਨਹੀਂ ਭਰੇ ਉਹਨਾਂ ਨੂੰ ਕਦੋਂ ਚਾਂਸ ਮਿਲ ਸਕਦਾ ਹੁਣ ਪੇਪਰ ਓਪਨ ਹੋਣ ਦਾ। ਇਸ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਨਾਲ ਹੀ ਦੂਜੇ ਨੰਬਰ ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਕਈ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ, ਉਹਨਾਂ ਦਾ ਮੈਂ ਹੱਲ ਇਹ ਕੱਢਿਆ ਕਿ ਜਿਹੜਾ ਮੈਨੂੰ ਉੱਥੇ ਮੈਸੇਜ ਦੀ ਆਪਸ਼ਨ ਤੁਹਾਨੂੰ ਨਹੀਂ ਸ਼ੋਅ ਹੁੰਦੀ, ਉਹਦਾ ਹੱਲ ਇਹ ਕੱਢਿਆ ਕਿ ਮੈਂ ਉੱਥੇ ਪੋਸਟਾਂ ਪਾਈਆਂ ਹੀ ਆ ਵਾ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ, ਜੋ ਤੁਸੀਂ ਸਵਾਲ ਪੁੱਛਣਾ ਆਪਣਾ ਪੁੱਛ ਸਕੋ। ਤੇ ਇੱਕ ਮੇਰੇ ਵੀਰ ਭਰਾ ਹੋਰ ਇੱਕ ਗੱਲ, ਜੇਕਰ ਕਿਸੇ ਵੀ ਵੀਰ ਭਰਾ ਨੇ ਆਪਣਾ WhatsApp group ਬਣਾਇਆ ਆਪਾਂ ਇੱਕ, ਜੇਕਰ ਕਿਸੇ ਵੀ ਵੀਰ ਭਰਾ ਨੇ ਉਹ ਗਰੁੱਪ ਵਿੱਚ ਐਡ ਹੋਣਾ ਵਾ ਤੇ ਉਹ ਗਰੁੱਪ ਵਿੱਚ ਐਡ ਹੋਣ ਵਾਸਤੇ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਲਓ ਤੇ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਗਰੁੱਪ ਦਾ, ਤਾਂ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਜਿਹੜੇ ਵੀਰ ਭਰਾ ਨੇ ਐਡ ਹੋਣਾ ਵਾ ਤੇ ਮੈਨੂੰ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਾਂਗੇ ਜਿਹੜੇ ਨਵੰਬਰ ਵਾਲੇ ਪੇਪਰ ਆ ਉਹ ਕਦੋਂ ਓਪਨ ਹੋਣਾ ਤੇ ਕਦੋਂ ਨਿਕਲਣੇ ਸ਼ੁਰੂ ਹੋਣੇ ਆ, ਇਹਦੇ ਬਾਰੇ ਪਹਿਲਾਂ ਆਪਾਂ ਗੱਲਬਾਤ ਕਰ ਲਈਏ। ਨਵੰਬਰ ਵਿੱਚ ਇਕੱਲੇ ਪੇਪਰ ਦੀ ਫਾਈਲਾਂ ਹੀ ਰੈਡੀ ਹੋਈਆਂ ਸੀ, ਪੇਪਰ ਭਰੇ ਨਹੀਂ ਗਏ ਸੀ। ਬੜੇ ਵੀਰਾਂ ਭਰਾਵਾਂ ਨੂੰ ਹਾਲੇ ਵੀ ਇਹ ਗੱਲ ਦਾ ਨਹੀਂ ਪਤਾ, ਉਹ ਵੀਰ ਭਰਾ ਇਹੋ ਸੋਚਦਾ ਕਿ ਸਾਡੇ ਨਵੰਬਰ ਵਿੱਚ ਪੇਪਰ ਭਰੇ ਗਏ ਆ। ਨਵੰਬਰ ਵਿੱਚ ਇਕੱਲੀਆਂ ਫਾਈਲਾਂ ਹੀ ਰੈਡੀ ਹੋਈਆਂ ਸੀ। ਉਸ ਤੋਂ ਬਾਅਦ ਦੋ ਮਹੀਨਿਆਂ ਬਾਅਦ, ਮਤਲਬ ਕਿ ਨਵੰਬਰ ਵਿੱਚ ਫਾਈਲਾਂ ਰੈਡੀ ਹੋਈਆਂ ਵਾ, ਨਵੰਬਰ ਸਾਰਾ ਠੀਕ ਹੈ, ਨਵੰਬਰ 'ਚ ਫਾਈਲ ਰੈਡੀ ਹੋਈਆਂ ਵਾ। ਉਸ ਤੋਂ ਬਾਅਦ ਦਸੰਬਰ ਅਤੇ ਜਨਵਰੀ ਦੋ ਮਹੀਨੇ ਉਹਨਾਂ ਨੇ ਲਏ ਆ ਫਾਈਲਾਂ ਕੰਟਰੋਲ ਕਰਨ ਵਾਸਤੇ, ਮਾਲਕਾਂ ਦਾ ਜਿਹੜਾ ਡਾਟਾ ਉਹ ਚੈੱਕ ਚੁੱਕ ਕਰਨ ਵਾਸਤੇ। ਹੁਣ ਜਨਵਰੀ ਚੱਲ ਰਿਹਾ ਵਾ, ਆਹ ਸਾਰਾ ਮਹੀਨਾ ਉਹਨਾਂ ਨੇ ਕੰਟਰੋਲ ਕਰਨਾ ਵਾ। ਉਸ ਤੋਂ ਬਾਅਦ ਫਰਵਰੀ ਦੇ ਵਿੱਚ ਜਿਹੜੇ ਪੇਪਰ ਆ ਉਹ ਓਪਨ ਹੋਣੇ ਆ, ਜਿਹੜੀ ਫਲੂਸੀ ਆ ਆਪਣੀ ਉਹ ਓਪਨ ਹੋਣੀ ਆ ਫਰਵਰੀ ਦੇ ਵਿੱਚ। ਤੇ ਉਦੋਂ ਤੁਹਾਡੇ ਜਿਹੜੇ ਪੇਪਰ ਵਾ ਉਹ ਨਵੰਬਰ ਵਾਲੇ ਪੇਪਰ, ਜਿਹੜੀਆਂ ਫਾਈਲਾਂ ਰੈਡੀ ਹੋਈਆਂ ਸੀ ਨਵੰਬਰ ਵਿੱਚ, ਉਹਦੇ ਪੇਪਰ ਜਿਹੜੇ ਆ ਉਹ ਫਰਵਰੀ ਦੇ ਵਿੱਚ ਭਰੇ ਜਾਣੇ ਆ।
ਠੀਕ ਆ। ਪਰ ਬੜੇ ਵੀਰਾਂ ਭਰਾਵਾਂ ਨੂੰ ਹਾਲੇ ਵੀ ਇਹ ਗੱਲ ਦਾ ਨਹੀਂ ਪਤਾ। ਮੈਨੂੰ ਬੜੇ ਵੀਰ ਭਰਾ ਮੈਸੇਜ ਕਰਦੇ ਆ ਕਿ ਤਾਂ ਅਸੀਂ ਨਾ ਪੇਪਰ ਭਰੇ ਆ, ਕੀ ਕਹਿੰਦੇ ਉਹਨੂੰ, ਪੇਪਰ ਭਰੇ ਆ ਨਵੰਬਰ ਦੇ ਵਿੱਚ, ਸਾਡੇ ਪੇਪਰ ਕਦੋਂ ਤੱਕ ਨਿਕਲਣਗੇ? ਉਹਨਾਂ ਨੂੰ ਮੈਂ ਦੱਸਦਾ ਕਿ ਪੇਪਰ ਪੇਪਰ ਭਰੇ ਨਹੀਂ ਗਏ ਤੁਹਾਡੇ ਪੇਪਰ, ਇਕੱਲੀਆਂ ਹਾਲੇ ਫਾਈਲਾਂ ਹੀ ਰੈਡੀ ਹੋਈਆਂ ਵਾ। ਪੇਪਰ ਜਿਹੜੇ ਭਰੇ ਜਾਣੇ ਆ, ਉਹ ਫਰਵਰੀ ਦੇ ਵਿੱਚ ਪੇਪਰ ਭਰੇ ਜਾਣੇ ਆ ਅਤੇ ਉਸ ਤੋਂ ਬਾਅਦ ਪੇਪਰ ਨਿਕਲਣ ਦੇ ਚਾਂਸ ਹੁੰਦੇ ਵਾ। ਕਿਉਂਕਿ ਉਹਨਾਂ ਨੇ ਤਾਂ ਕੀਤਾ ਇਹ ਚੀਜ਼, ਤਾਂ ਮੈਂ ਦੱਸਦਾ ਕਿਉਂ ਕੀਤੀ ਉਹਨਾਂ ਨੇ ਇਹ, ਤੁਹਾਨੂੰ ਮੈਂ ਮਾੜੀ ਨਿੱਕੀ ਡਿਟੇਲ ਦੱਸਦਾ। ਉਹਨਾਂ ਨੇ ਕੀ ਕੀਤਾ ਕਿ ਪਹਿਲਾਂ ਕੀ ਹੁੰਦਾ ਸੀ, ਬੜੇ ਮਾਲਕ ਪੇਪਰ ਭਰਦੇ ਸੀ, ਇਕੱਲੀ ਐਂਟਰੀ ਕਰਾਉਂਦੇ ਸੀ, ਕੰਮ ਨਹੀਂ ਦਿੰਦੇ ਸੀ ਅਤੇ ਪੈਸੇ ਜਿਹੜੇ ਵਾ ਲਈ ਜਾਂਦੇ ਸੀ। ਇਹ ਸਾਰਾ ਕੁਛ ਵੇਖਣ ਤੋਂ ਬਾਅਦ ਜਦੋਂ ਸਰਕਾਰ ਨੂੰ ਇਹ ਗੱਲ ਦਾ ਪਤਾ ਲੱਗਾ, ਇਸ ਕਰਕੇ ਸਰਕਾਰ ਨੇ ਪਹਿਲਾਂ ਹੀ ਪੇਪਰ ਜਿਹੜੀਆਂ ਇਕੱਲੀਆਂ ਫਾਈਲਾਂ ਰੈਡੀ ਕਰਾਈਆਂ ਇੱਕ ਦੋ ਮਹੀਨੇ ਪਹਿਲਾਂ, ਅਤੇ ਦੋ ਮਹੀਨਿਆਂ ਵਿੱਚ ਉਹਨਾਂ ਨੇ ਕੰਟਰੋਲ ਕਰਨਾ ਕਿ ਜਿਹੜੇ ਮਾਲਕ ਤੁਸੀਂ ਪੇਪਰ ਭਰਾਏ ਆ, ਉਹ ਮਾਲਕ ਦਾ ਬਾਇਓਡਾਟਾ ਕਿੱਦਾਂ ਦਾ, ਮਤਲਬ ਕਿ ਉਹਨੇ ਪਹਿਲਾਂ ਪੇਪਰ ਜੇਕਰ ਕਿਸੇ ਭਰੇ ਸੀ, ਉਹਦੇ ਪੇਪਰ ਬਣਵਾ ਕੇ ਦਿੱਤੇ, ਉਹਨੂੰ ਕੰਮ ਦਿੱਤਾ ਵਾ, ਉਹ ਤੋਂ ਕੰਮ ਉਹਨੂੰ ਕੰਮ 'ਤੇ ਰੱਖਿਆ ਵਾ। ਇਹ ਸਾਰਾ ਕੁਛ ਚੈੱਕ ਹੋਣ ਤੋਂ ਬਾਅਦ ਤੁਹਾਡੇ ਜਿਹੜੇ ਪੇਪਰ ਵਾ ਉਹ ਫਿਲ ਹੋਣੇ ਵਾ। ਇਹ ਨਾ ਸਮਝੋ ਕਿ ਤੁਹਾਡੇ ਜਿਹੜੇ ਨਵੰਬਰ ਵਿੱਚ ਤੁਹਾਡੀਆਂ ਫਾਈਲਾਂ ਰੈਡੀ ਹੋ ਗਈਆਂ ਵਾ ਅਤੇ ਤੁਹਾਡੇ ਫਰਵਰੀ 'ਚ ਪੇਪਰ ਪੱਕੇ ਹੀ ਭਰੇ ਜਾਣੇ ਵਾ। ਹੋ ਸਕਦਾ ਕਿ ਤੁਹਾਡਾ ਮਾਲਕ ਜਿਹੜਾ ਵਾ ਉਹ ਪਹਿਲਾਂ ਹੀ ਫਰੋਡ ਕੀਤਾ ਹੋਵੇ, ਮਤਲਬ ਕਿ ਉਹਨੇ ਪੇਪਰ ਕਿਸੇ ਬੰਦੇ ਭਰੇ ਹੋਣ, Italy ਵਿੱਚ ਸੱਦਿਆ ਹੋਵੇ, ਪਰ ਉਹਨੂੰ ਕੰਮ ਨਾ ਦਿੱਤਾ ਹੋਵੇ, ਅਤੇ ਹੋ ਸਕਦਾ ਤੁਹਾਡਾ ਵੀ ਜਿਹੜਾ ਕੰਮ ਉਹਦੇ ਕਰਕੇ ਜਿਹੜਾ ਵਾ ਤੁਹਾਡੇ ਪੇਪਰ ਜਿਹੜੇ ਆ ਨਾ ਭਰੇ ਜਾਣ। ਇਹ ਜਿਹੜਾ ਵਾ ਮਤਲਬ ਕਿ ਨਵਾਂ ਰੂਲ ਆਪਾਂ ਕਹਿ ਲਈਏ, ਨਵਾਂ ਉਹਨਾਂ ਨੇ ਆਪਾਂ ਜਿਹੜਾ ਵਾ ਕੀ ਕਹਿ ਲਈਏ ਇਹਨਾਂ ਨੂੰ, ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਨਵਾਂ ਕੱਢਿਆ ਇਹ ਵਾਲਾ ਕਿ ਜਿਹੜੇ ਪੇਪਰ ਵਾ ਇਹਦਾ ਦੋ ਮਹੀਨੇ ਪਹਿਲਾਂ ਭਰੇ ਜਾਣਗੇ, ਬਲਕਿ ਗੱਲ ਫਿਲ ਜਿਹੜੇ ਫਾਈਲਾਂ ਰੈਡੀ ਹੋਣਗੀਆਂ ਅਤੇ ਉਸ ਤੋਂ ਬਾਅਦ ਦੋ ਮਹੀਨਿਆਂ ਬਾਅਦ ਜਿਨ੍ਹਾਂ ਦੇ ਮਾਲਕ ਤਾਂ ਸਹੀ ਹੋਣਗੇ ਉਹਨਾਂ ਦੇ ਪੇਪਰ ਭਰੇ ਜਾਣਗੇ, ਪਰ ਜਿਨ੍ਹਾਂ ਦੇ ਮਾਲਕ ਨਹੀਂ ਸਹੀ ਹੋਣਗੇ ਉਹਨਾਂ ਦੇ ਪੇਪਰ ਨਹੀਂ ਭਰੇ ਜਾਣੇ, ਉਹਨਾਂ ਦੀ ਫਾਈਲਾਂ ਉੱਥੇ ਹੀ ਰੋਕ ਦਿੱਤੀਆਂ ਜਾਣੀਆਂ ਵਾ। ਇਹ ਪ੍ਰੋਸੈਸ ਜਿਹਦੇ ਪੇਪਰਾਂ ਬਾਰੇ ਗੱਲਬਾਤ ਜੇਕਰ ਆਪਾਂ ਕਰ ਲਈਏ ਕਿ ਪੇਪਰ ਜਿਹੜੇ ਨਿਕਲਣੇ ਕਦੋਂ ਸ਼ੁਰੂ ਹੋਣਗੇ, ਫਰਵਰੀ ਵਿੱਚ ਭਰੇ ਜਾਣਗੇ, ਮਾਰਚ ਜਾਂ ਅਪ੍ਰੈਲ, ਮਾਰਚ ਦੇ ਲਾਸਟ ਅਤੇ ਅਪ੍ਰੈਲ ਦੇ ਸ਼ੁਰੂ ਤੋਂ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਸ਼ੁਰੂ ਹੋ ਜਾਂਦੇ, ਕਿਉਂਕਿ ਮਹੀਨੇ ਡੇਢ ਮਹੀਨੇ ਬਾਅਦ ਜਿਹੜੇ ਪੇਪਰ ਨਿਕਲਣੇ ਆ ਸ਼ੁਰੂ ਹੋ ਜਾਂਦੇ ਆ। ਉਸ ਤੋਂ ਬਾਅਦ ਜਿੰਨੇ ਚਿਰ ਤੱਕ ਕੋਟਾ ਪੂਰਾ ਨਹੀਂ ਹੁੰਦਾ, ਉਦੋਂ ਤੱਕ ਪੇਪਰ ਜਿਹੜੇ ਆ ਉਹ ਨਿਕਲੀ ਜਾਣੇ ਵਾ। ਸਾਰੇ ਪਾਸੇ ਪੇਪਰ ਬਾਅਦ ਨਿਕਲੀ ਜਾਣੇ ਜਿੱਥੇ ਜਿੱਥੇ ਤੁਸੀਂ ਭਰੇ ਹੋਵੋਗੇ। ਇਹ ਨਾ ਸਮਝੋ ਕਿ ਪੇਪਰ ਇੱਕ ਥਾਂ 'ਤੇ ਨਿਕਲਦੇ ਵਾ, ਬਾਕੀ ਥਾਂ 'ਤੇ ਪੇਪਰ ਨਿਕਲਦੇ। ਜਦੋਂ ਪੇਪਰ ਨਿਕਲਦੇ ਆ ਉਹ ਇਕੱਠੇ ਹੀ ਸਾਰੇ ਪਾਸੇ, ਜਿਵੇਂ ਨਾਪੋਲੀ ਹੋ ਗਿਆ, ਮਿਲਾਨ ਹੋ ਗਿਆ, ਰੋਮ ਹੋ ਗਿਆ, ਜਨੋਵਾ ਹੋ ਗਿਆ, ਹੋਰ ਵੀ ਜਿੰਨੇ ਵੀ ਹੈਗੇ ਵਾ ਇਹ ਪ੍ਰੋਵਿੰਸ ਹੈਗੇ ਵਾ, ਇਹਨਾਂ ਸਾਰੇ ਪੇਪਰ ਜਿਹੜੇ ਇਕੱਠੇ ਨਿਕਲਣੇ ਸ਼ੁਰੂ ਹੁੰਦੇ ਵਾ ਅਤੇ ਬਾਅਦ ਵਿੱਚ ਪੇਪਰ ਉਹਨਾਂ ਚਿਰ ਤੱਕ ਨਿਕਲਦੇ ਰਹਿੰਦੇ ਆ ਜਿੰਨਾ ਚਿਰ ਤੱਕ ਕੋਟਾ ਪੂਰਾ ਨਹੀਂ ਹੁੰਦਾ। ਠੀਕ ਹੈ, ਉਮੀਦ ਕਰਦਾ ਤੁਹਾਨੂੰ ਇਸ ਚੀਜ਼ ਸਮਝ ਲੱਗ ਗਈ ਹੋਊਗੀ ਕਿ ਜਿਹੜੇ ਪੇਪਰ ਆ ਉਹ ਉਹ ਭਰੇ ਨਹੀਂ ਗਏ ਹਾਲੇ, ਸਾਰੀਆਂ ਸਿਰਫ ਸਿਰਫ ਇਕੱਲੀਆਂ ਇਕੱਲੀਆਂ ਫਾਈਲਾਂ ਰੈਡੀ ਹੋਈਆਂ ਵਾ। ਹੁਣ ਦੂਜੇ ਨੰਬਰ 'ਤੇ ਆਪਾਂ ਗੱਲਬਾਤ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਆਪਾਂ ਜਿਹੜਾ ਪਹਿਲਾਂ ਤੁਹਾਨੂੰ ਕਿਹਾ ਵਾ ਕਿ ਆਪਾਂ ਗੱਲਬਾਤ ਕਰਨੀ ਆ ਨਵੇਂ ਪੇਪਰਾਂ ਬਾਰੇ ਕਿ ਨਿਊ ਪੇਪਰ ਜਿਹੜੇ ਆ, ਨਿਊ ਫਲੂਸੀ ਕਦੋਂ ਓਪਨ ਹੋਣੀ ਆ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਹੁਣ ਨਵੀਂ ਫਲੂਸੀ ਜਿਹੜੀ ਓਪਨ ਹੋਣੀ ਵਾ, ਪਹਿਲਾਂ ਤਾਂ ਕੋਈ ਚਾਂਸ ਨਹੀਂ ਹੈਗੇ ਸੀ ਨਵੀਂ ਫਲੂਸੀ ਓਪਨ ਹੋਣ ਦੇ, ਕਿਉਂਕਿ ਤੁਹਾਨੂੰ ਪਤਾ ਵਾ ਕਿ ਸਰਕਾਰ ਨੇ ਤਿੰਨ ਸਾਲ ਵਾਸਤੇ ਉਹਨਾਂ ਨੂੰ ਦੱਸਿਆ ਸੀ, ਦੋ ਹਜ਼ਾਰ ਤੇਈ, ਚੌਵੀ ਅਤੇ ਪੰਜੀ, ਠੀਕ ਹੈ। ਇਹ ਤਿੰਨ ਸਾਲ ਵਾਸਤੇ ਉਹਨਾਂ ਨੇ ਪਹਿਲਾਂ ਦੱਸਦੇ ਸੀ ਕੋਟੇ ਕਿ ਇੰਨਾ ਇੰਨਾ ਕੋਟਾ ਵਾ ਅਤੇ ਕਦੋਂ ਦਾ ਪੇਪਰ ਜਿਹੜੇ ਵਾ ਓਪਨ ਹੋਣਗੇ। ਪਰ ਹੁਣ ਕੀ ਕੀਤਾ ਉਹਨਾਂ ਨੇ ਦੋ ਹਜ਼ਾਰ ਪੰਜੀ ਵਿੱਚੋਂ ਥੋੜ੍ਹੀ ਜਿਹੀ ਚੇਂਜ ਲਿਆਂਦੀ, ਥੋੜ੍ਹੀ ਤਬਲੀ ਤਬਦੀਲੀ ਲਿਆਂਦੀ ਆ। ਤਬਦੀਲੀ ਕੀ ਆ, ਚੇਂਜ ਕੀ ਲਿਆਂਦਾ ਉਹਨਾਂ ਨੇ? ਇਹ ਲਿਆਂਦਾ ਵਾ ਕਿ ਜਿਹੜੇ ਪੇਪਰ ਵਾ, ਜਿੰਨਾ ਕੋਟਾ ਵਾ ਉਹਦੇ ਵਿੱਚੋਂ ਸੱਤਰ ਪਰਸੈਂਟ ਜਿਹੜਾ ਕੋਟਾ ਵਾ ਹੁਣ ਭਰਿਆ ਜਾਊਗਾ। ਮਤਲਬ ਕਿ ਜਿਨ੍ਹਾਂ ਨੇ ਨਵੰਬਰ ਵਿੱਚ ਪੇਪਰ ਫਿਲ ਕੀਤੇ, ਫਾਈਲ ਰੈਡੀ ਕੀਤੀਆਂ ਵਾ ਅਤੇ ਫਰਵਰੀ ਵਿੱਚ ਪੇਪਰ ਜਿਹੜੇ ਆ ਫਿਲ ਹੋਣੇ ਵਾ, ਇਹਨਾਂ ਇਹਨਾਂ ਵਾਸਤੇ ਸੱਤਰ ਪਰਸੈਂਟ ਕੋਟਾ ਜਿਹੜਾ ਵਾ ਯੂਜ਼ ਕੀਤਾ ਜਾਊਗਾ, ਜਿੰਨਾ ਕੋਟਾ ਟੋਟਲ ਹੈਗਾ ਵਾ। ਬਾਕੀ ਜਿਹੜਾ ਤੀਹ ਪਰਸੈਂਟ ਕੋਟਾ ਰਹਿ ਗਿਆ, ਉਹ ਪੇਪਰ ਜਿਹੜੇ ਵਾ, ਸੋਰੀ ਉਹ ਮਾੜਾ ਜਿਹਾ ਫੋਨ ਆ ਗਿਆ ਸੀ। ਅਤੇ ਜੇਕਰ ਜਿਹੜੇ ਵੀਰਾਂ ਭਰਾਵਾਂ ਨੇ, ਮਤਲਬ ਕਿ ਜਿਹੜੇ ਬਾਕੀ ਜਿਨ੍ਹਾਂ ਨੇ ਫਾਈਲਾਂ ਆਪਣੀਆਂ ਰੈਡੀ ਨਹੀਂ ਕਰਾਈਆਂ, ਉਹਨਾਂ ਨੂੰ ਮੌਕਾ ਮਿਲੂਗਾ ਅਕਤੂਬਰ ਵਿੱਚ ਫੇਰ ਜਾ ਕੇ। ਅਕਤੂਬਰ ਵਿੱਚ ਜਿਹੜੀ ਵਾ ਫਲੂਸੀ ਫੇਰ ਤੋਂ ਓਪਨ ਹੋਣੀ ਆ। ਜਿਹੜੇ ਤੀਹ ਪਰਸੈਂਟ ਜਿਹੜੇ ਪੇਪਰ ਰਹਿ ਗਏ ਆ, ਉਹ ਜਾ ਕੇ ਅਕਤੂਬਰ ਵਿੱਚ ਫਿਰ ਤੋਂ ਭਰੇ ਜਾਣਗੇ। ਅਤੇ ਜਿਹੜੇ ਵੀਰ ਭਰਾਵਾਂ ਨੇ ਪੇਪਰ ਨਹੀਂ ਭਰੇ ਨਵੰਬਰ ਦੇ ਵਿੱਚ ਜਾਂ ਜਿਨ੍ਹਾਂ ਦੇ ਨਹੀਂ ਨਿਕਲਣਗੇ, ਉਹ ਫਿਰ ਟਰਾਈ ਕਰ ਸਕਦੇ ਆ। ਤੀਹ ਪਰਸੈਂਟ ਜਿਹੜਾ ਕੋਟਾ ਵਾ ਉਹ ਹੈਗਾ ਵਾ, ਉਹ ਪਰ ਯੂਜ਼ ਕਰਨਾ ਉਹਨਾਂ ਨੇ ਜਾ ਕੇ ਅਕਤੂਬਰ ਦੇ ਵਿੱਚ। ਅਕਤੂਬਰ ਦੋ ਹਜ਼ਾਰ ਪੰਜੀ 'ਚ ਪੇਪਰ ਜਿਹੜੇ ਆ ਫਿਰ ਤੋਂ ਓਪਨ ਹੋਣ ਦੇ ਜਿਹੜੇ ਵਾ ਹੁਣ ਚਾਂਸ ਨਹੀਂ ਹੈਗੇ ਉਹ ਪੇਪਰ ਓਪਨ ਹੋਣੇ ਹੀ ਹੋਣੇ, ਕਿਉਂਕਿ ਨੋਰਮਲੀ ਗੱਲ ਵਾ, ਜਿਹੜਾ ਸੌ ਪਰਸੈਂਟ ਕੋਟਾ ਵਿੱਚੋਂ ਸੱਤਰ ਪਰਸੈਂਟ ਕੋਟਾ ਹੁਣ ਯੂਜ਼ ਕਰ ਰਹੇ ਆ ਅਤੇ ਬਾਕੀ ਜਿਹੜਾ ਤੀਹ ਪਰਸੈਂਟ ਕੋਟਾ ਰਹਿ ਜਾਣਾ ਵਾ, ਉਹ ਅਕਤੂਬਰ ਵਿੱਚ ਉਹਨਾਂ ਨੇ ਯੂਜ਼ ਕਰਨਾ ਵਾ ਅਤੇ ਅਕਤੂਬਰ ਵਿੱਚ ਉਹਨਾਂ ਨੇ ਪੇਪਰ ਜਿਹੜੇ ਵਾ ਦੁਬਾਰਾ ਤੋਂ ਓਪਨ ਕਰਨੇ ਆ। ਇੱਕ ਚੀਜ਼ ਹੋਰ, ਇੱਕ ਤਾਂ ਕਾਰਨ ਇਹ ਸੀ, ਠੀਕ ਆ, ਪੇਪਰ ਉਹਨਾਂ ਨੇ ਮਤਲਬ ਕਿ ਵੰਡਣ ਦਾ। ਦੂਜਾ ਕਾਰਨ ਇਹ ਸੀ ਕਿ ਜਦੋਂ ਇਹ ਇੱਕੋ ਦਿਨ ਪੇਪਰ ਓਪਨ ਕਰਦੇ ਸੀ ਸੌ ਪਰਸੈਂਟ, ਮੰਨ ਲਓ ਲੱਖ ਬੰਦੇ ਦਾ ਕੋਟਾ ਵਾ, ਠੀਕ ਹੈ, ਉਹ ਜਦੋਂ ਆਪਣੀ ਸਾਈਟ ਓਪਨ ਕਰਦੇ ਸੀ, ਜਦੋਂ ਪੇਪਰ ਕਲਿੱਕ ਹੋਣੇ ਹੁੰਦੇ ਸੀ, ਉਦੋਂ ਸਾਈਟ ਜਿਹੜੀ ਵਾ ਉਹ ਵੀ ਇੱਕ ਹਿਸਾਬ ਦੀ ਮਤਲਬ ਕਿ ਦੂਜੀ ਹੋਣ ਲੱਗ ਪਈ, ਹੈਂਗ ਹੋਣ ਲੱਗ ਪੈਂਦੀ ਹੁੰਦੀ, ਕਿਉਂਕਿ ਇੰਨਾ ਜ਼ਿਆਦਾ ਲੋਡ ਪੈਂਦਾ ਸਾਈਟ ਦੇ ਉੱਤੇ, ਇੰਨੇ ਜਣੇ ਓਪਨ ਕਰਦੇ ਸਾਈਟ ਇੱਕੋ, ਉਹਦੇ ਉੱਪਰ ਲੋਡ ਪੈਣ ਕਰਕੇ, ਜਿਸ ਕਰਕੇ ਉਹਨਾਂ ਨੇ ਇਹ ਚੀਜ਼ ਵਰਤੀ ਹੈ ਕਿ ਜਿਹੜਾ ਸਾਈਟ 'ਤੇ ਉੱਤੇ ਵੀ ਲੋਡ ਥੋੜ੍ਹਾ ਜਿਹਾ ਘੱਟ ਪਵੇ ਅਤੇ ਪੇਪਰ ਸੱਤਰ ਪਰਸੈਂਟ ਹੁਣ ਭਰੇ ਜਾਣਗੇ, ਬਾਕੀ ਜਿਹੜੇ ਤੀਹ ਪਰਸੈਂਟ ਰਹਿ ਜਾਣਗੇ ਉਹ ਭਰੇ ਜਾਣਗੇ ਜਾ ਕੇ ਅਕਤੂਬਰ ਦੇ ਵਿੱਚ। ਅਤੇ ਅਕਤੂਬਰ ਦੇ ਵਿੱਚ ਫਿਰ ਤੋਂ ਚਾਂਸ ਹੈਗੇ ਆ ਪੇਪਰ ਓਪਨ ਹੋਣ ਦੇ। ਜੇ ਕੋਈ ਵੀਰ ਭਰਾ ਚਾਹਵਾਨ ਹੈਗਾ ਵਾ ਪੇਪਰ ਭਰਨ ਦਾ, ਜਿਨ੍ਹਾਂ ਨੇ ਪੇਪਰ ਨਵੰਬਰ ਵਿੱਚ ਨਹੀਂ ਆਪਣੀ ਫਾਈਲ ਰੈਡੀ ਕਰਾਈ, ਉਹ ਅਕਤੂਬਰ ਵਿੱਚ ਪੇਪਰ ਜਿਹੜੇ ਵਾ ਫਿਰ ਤੋਂ ਭਰ ਸਕਦਾ। ਲਓ ਜੀ ਮਿੱਤਰੋ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਉਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।